Navjot Singh Sidhu ਨੇ ਫਿਰ ਬਠਿੰਡਾ ਦੇ ਵਿੱਚ ਰੈਲੀ ਰੱਖੀ ਹੈ। 7 ਜਨਵਰੀ ਨੂੰ ਪਿੰਡ ਕੋਟਸ਼ਮੀਰ ਦੇ ਵਿੱਚ ਲੋਕ ਮਿਲਣੀ ਹੋਵੇਗੀ। ਨਵਜੋਤ ਸਿੱਧੂ ਨੇ ਰੈਲੀ ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਵੀ ਦਿੱਤਾ ਹੈ। ਐਤਕੀ ਰੈਲੀ ਦੇ ਪੋਸਟਰ ਦੇ ਵਿੱਚ ਪੰਜਾਬ ਲੀਡਰਸ਼ਿਪ ਵੀ ਸ਼ਾਮਲ ਹੈ। ਹਾਲਾਂਕਿ ਪਹਿਲੀ ਰੈਲੀ ਨਾਲੋਂ ਇਸ ਵਾਰ ਜਿਹੜੀ ਕਿ ਤਸਵੀਰ ਥੋੜੀ ਵੱਖਰੀ ਨਜ਼ਰ ਆ ਰਹੀ ਹੈ। ਪੰਜਾਬ ਕਾਂਗਰਸ ਇੰਚਾਰਜ Devendra Yadav ਦੀ ਤਸਵੀਰ ਵੀ ਜਿਹੜੀ ਪੋਸਟਰ ਦੇ ਵਿੱਚ ਲਗਾਈ ਗਈ, ਉੱਥੇ ਪੋਸਟਰ ਦੇ ਵਿੱਚ ਪ੍ਰਧਾਨ Raja Warring ਦੀ ਵੀ ਤਸਵੀਰ ਹੈ। ਪਿਛਲੀ ਵਾਰ ਦਰਅਸਲ ਰੈਲੀ ਦੇ ਪੋਸਟਰ ਨੂੰ ਲੈ ਕੇ ਸਵਾਲ ਉੱਠੇ ਸਨ। ਪਿਛਲੀ ਰੈਲੀ ਦੇ ਪੋਸਟਰ ਦੇ ਵਿੱਚੋਂ ਪੰਜਾਬ ਲੀਡਰਸ਼ਿਪ ਗਾਇਬ ਸੀ ਤੇ ਉਸ ਤੋਂ ਬਾਅਦ ਜਿਹੜੀ ਹੁਣ ਰੈਲੀ ਰੱਖੀ ਗਈ ਹੈ, ਇਸ ਦੇ ਵਿੱਚ ਜ਼ਰੂਰ ਪੰਜਾਬ ਕਾਂਗਰਸ ਲੀਡਰਸ਼ਿਪ ਨੂੰ ਜਿਹੜੀ ਕਿ ਜਗ੍ਹਾ ਦਿੱਤੀ ਗਈ ਹੈ, ਕਿਉਂਕਿ 7 ਜਨਵਰੀ ਨੂੰ ਪਿੰਡ ਕੋਟਸ਼ਮੀਰ ਦੇ ਵਿੱਚ ਇਹ ਰੈਲੀ, ਇਹ ਲੋਕ ਮਿਲਣੀ ਜਿਹੜੀ ਕਿ ਨਵਜੋਤ ਸਿੱਧੂ ਵੱਲੋਂ ਰੱਖੀ ਗਈ ਹੈ। ਨਵਜੋਤ ਸਿੱਧੂ ਨੇ ਰੈਲੀ ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਜਿੱਥੇ ਦਿੱਤਾ, ਉੱਥੇ ਐਤਕੀ ਰੈਲੀ ਦੇ ਪੋਸਟਰ ਦੇ ਵਿੱਚ ਪੰਜਾਬ ਲੀਡਰਸ਼ਿਪ ਵੀ ਸ਼ਾਮਲ ਹੈ। ਪੰਜਾਬ ਕਾਂਗਰਸ ਇੰਚਾਰਜ Devendra Yadav ਦੀ ਜਿਹੜੀ ਤਸਵੀਰ ਲਗਾਈ ਗਈ ਹੈ, ਪੋਸਟਰ ਦੇ ਵਿੱਚ ਪ੍ਰਧਾਨ Raja Warring ਦੀ ਵੀ ਤਸਵੀਰ ਲਾਈ ਗਈ ਹੈ। ਹਾਲਾਂਕਿ ਪਿਛਲੇ ਦਿਨ ਜਿਹੜੀ ਰੈਲੀ ਹੋਈ ਉਸ ਨੂੰ ਲੈ ਕੇ ਸਿੱਧੇ ਤੌਰ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਦੇ ਵੱਲੋਂ ਜ਼ਾਬਤੇ ਦੇ ਵਿੱਚ ਰਹਿਣ ਦੀ ਨਸੀਹਤ ਦਿੱਤੀ ਗਈ ਨਵਜੋਤ ਸਿੱਧੂ ਨੂੰ। ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਵੀ ਤਿੱਖਾ ਨਿਸ਼ਾਨਾ ਸਾਧਿਆ ਗਿਆ। ਕਈ ਜਿਹੜੇ ਕਿ ਕਾਂਗਰਸੀ ਆਗੂਆਂ ਦੇ ਵੱਲੋਂ ਹਾਈ ਕਮਾਨ ਤੱਕ ਜਿਹੜੀ ਕਿ Navjot Singh Sidhu ਦੀ ਸ਼ਿਕਾਇਤ ਕੀਤੀ ਗਈ ਤੇ ਇਸ ਦੇ ਵਿਚਾਲੇ ਹੁਣ ਫਿਰ ਤੋਂ ਲੋਕ ਮਿਲਣੀ ਪ੍ਰੋਗਰਾਮ ਜਿਹੜਾ ਕਿ ਬਠਿੰਡਾ ਦੇ ਵਿੱਚ, ਬਠਿੰਡਾ ਦੇ ਪਿੰਡ ਕੋਟਸ਼ਮੀਰ ਦੇ ਵਿੱਚ ਰੱਖਿਆ ਗਿਆ। ਪਰ ਹਾਲਾਂਕਿ ਜੇਕਰ ਪੋਸਟਰਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਦੇ ਪੋਸਟਰਾਂ ਦੇ ਨਾਲੋਂ ਤਸਵੀਰ ਬਿਲਕੁਲ ਵੱਖਰੀ ਕਹੀ ਜਾ ਸਕਦੀ ਹੈ। ਇਹਨਾਂ ਪੋਸਟਰਾਂ ਦੇ ਵਿੱਚ ਪੰਜਾਬ ਕਾਂਗਰਸ ਲੀਡਰਸ਼ਿਪ ਨੂੰ ਜ਼ਰੂਰ ਜਗ੍ਹਾ ਦਿੱਤੀ ਗਈ ਹੈ। ਇਸੇ ਖਬਰ ਤੇ ਹੋਰ ਜ਼ਰਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਪਿਛਲੇ ਦਿਨੀ ਕਾਫੀ ਵਿਵਾਦ ਵੀ ਭਖਿਆ, ਲਗਾਤਾਰ ਆਪਣੇ ਦੇ ਨਿਸ਼ਾਨੇ ਤੇ ਵੀ ਨਵਜੋਤ ਸਿੱਧੂ ਆਏ, ਹਾਈਕਮਾਨ ਤੱਕ ਵੀ ਸ਼ਿਕਾਇਤ ਹੋਈ ਤੇ ਹੁਣ ਮੁੜ ਤੋਂ ਰੈਲੀ ਰੱਖੀ ਗਈ। ਹਾਲਾਂਕਿ ਪਿਕਚਰ ਥੋੜੀ ਵੱਖਰੀ ਹੈ, ਜੋ ਪੋਸਟਰ ਅਸੀਂ ਵਿਖਾ ਰਹੇ ਹਾਂ ਉਸ ਦੇ ਵਿੱਚ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਨੂੰ ਜ਼ਰੂਰ ਜਗ੍ਹਾ ਦਿੱਤੀ ਗਈ ਹੈ। ਕੀ ਕੋਈ ਜਾਣਕਾਰੀ?
ਦੇਖੋ, ਜਿਹੜਾ ਕਾਂਗਰਸ ਦਾ ਪਹਿਲਾ ਪ੍ਰੋਗਰਾਮ ਰਹਿਣ ਵਾਲਾ ਵਾ, ਉਹ navjot singh sidhu ਵੱਲੋਂ ਜਾਣਕਾਰੀ ਮਿਲੀ ਹੈ ਕਿ ਬਠਿੰਡਾ ਦਿਹਾਤੀ ਦੇ ਵਿੱਚ ਇਹ ਲੋਕ ਮਿਲਣੀ ਜਿਹੜੀ ਹੈ ਨਵਜੋਤ ਸਿੰਘ ਸਿੱਧੂ ਵੱਲੋਂ ਰੱਖੀ ਗਈ ਹੈ। ਔਰ ਜਿਹੜੇ ਪੋਸਟਰ ਦਾ ਜ਼ਿਕਰ ਅਸੀਂ ਤਸਵੀਰਾਂ ਦੇ ਜ਼ਰੀਏ ਦਿਖਾ ਵੀ ਰਹੇ ਹਾਂ, ਇਸ ਦੇ ਵਿੱਚ ਖਾਸ ਗੱਲ ਇਹ ਹੈ ਕਿ ਹਾਈ ਕਮਾਨ ਦੇ ਸਾਰੇ ਲੀਡਰ ਤੁਹਾਨੂੰ ਨਜ਼ਰ ਆਉਣਗੇ, ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਨਾਲ ਹੀ ਨਾਲ ਜਿਹੜੇ ਨਵੇਂ ਜਿਹੜੇ ਪ੍ਰਭਾਰੀ ਬਣੇ ਨੇ ਉਹਨਾਂ ਦੀ ਤਸਵੀਰ ਨਜ਼ਰ ਆ ਰਹੀ ਹੈ। ਲੇਕਿਨ ਇਸ ਦੇ ਵਿਚਾਲੇ ਪੰਜਾਬ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਪ੍ਰਦੇਸ਼ ਪ੍ਰਧਾਨ ਦੀ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੈ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਤਸਵੀਰ ਇਸ ਪੋਸਟਰ ਤੋਂ ਗਾਇਬ ਹੈ, ਉਹ ਕਿਤੇ ਵੀ ਨਜ਼ਰ ਨਹੀਂ ਆ ਰਹੇ। ਔਰ ਦੂਸਰਾ ਇਹ ਵੀ ਹੈ ਕਿ ਕੀ ਇਹ ਪ੍ਰੋਗਰਾਮ ਪ੍ਰਦੇਸ਼ ਕਾਂਗਰਸ ਕਮੇਟੀ ਦੇ ਕਹਿਣ ਤੇ ਰੱਖਿਆ ਗਿਆ, ਉਹਨਾਂ ਦੇ ਕਹਿਣ ਤੇ ਰੱਖਿਆ ਗਿਆ ਜਾਂ ਇਹ ਨਵਜੋਤ ਸਿੰਘ ਸਿੱਧੂ ਵੱਲੋਂ ਪ੍ਰੋਗਰਾਮ ਹੈ? ਕਿਉਂਕਿ ਜਿਹੜੀ ਟਵੀਟ ਕਰਕੇ ਜਾਣਕਾਰੀ ਨਵਜੋਤ ਸਿੰਘ ਸਿੱਧੂ ਵੱਲੋਂ ਦਿੱਤੀ ਗਈ ਹੈ, ਐਤਵਾਰ ਦੇ ਦਿਨ, ਅਗਲੇ ਐਤਵਾਰ ਯਾਨੀ ਕਿ 7 ਤਰੀਕ ਨੂੰ ਇਹ ਬਠਿੰਡਾ ਦਿਹਾਤੀ ਦੇ ਵਿੱਚ ਲੋਕ ਮਿਲਣੀ ਜਿਹੜੀ ਹੈ ਉਹ ਰੱਖੀ ਗਈ ਹੈ।
ਹਾਂ, ਠੀਕ ਹੈ ਪੰਕਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਫਿਰ ਬਠਿੰਡਾ ਦੇ ਵਿੱਚ ਰੈਲੀ ਰੱਖੀ ਗਈ ਹੈ। 7 ਜਨਵਰੀ ਨੂੰ ਪਿੰਡ ਕੋਟਸ਼ਮੀਰ ਦੇ ਵਿੱਚ ਲੋਕ ਮਿਲਣੀ ਕੀਤੀ ਜਾ ਰਹੀ ਹੈ, ਜਿੱਥੇ ਕਿ ਵੱਧ ਤੋਂ ਵੱਧ ਲੋਕਾਂ ਨੂੰ ਰੈਲੀ ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਗਿਆ। ਉੱਥੇ ਐਤਕੀ ਰੈਲੀ ਦੇ ਪੋਸਟਰ ਦੇ ਵਿੱਚ ਪੰਜਾਬ ਲੀਡਰਸ਼ਿਪ ਨੂੰ ਵੀ ਜਗ੍ਹਾ ਦਿੱਤੀ ਗਈ ਹੈ। ਖੈਰ, ਇਹ ਵੇਖਣਾ ਹੋਵੇਗਾ ਕਿ 7 ਤਰੀਕ ਨੂੰ ਕੀ Punjab Congress ਦੀ ਲੀਡਰਸ਼ਿਪ ਦਾ ਕੋਈ ਸੀਨੀਅਰ ਆਗੂ ਵੀ ਇਸ ਲੋਕ ਮਿਲਣੀ ਦੇ ਵਿੱਚ, ਰੈਲੀ ਦੇ ਵਿੱਚ ਸ਼ਾਮਲ ਹੁੰਦਾ ਹੈ ਜਾਂ ਨਹੀਂ।